ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਆ ਝੋਨੇ ਦੀ ਫਸਲ ਦੇ ਵਿੱਚ ਝੂਠੀ ਕਾਂਗਿਆਰੀ, False smut ਜਿਹਨੂੰ ਆਪਾਂ ਕਹਿ ਦਿੰਦੇ ਆ। ਕਿਸਾਨ ਵੀਰ ਗਟੋਲੀ ਰੋਗ, ਹਲਦੀ ਰੋਗ ਜਾਂ ਪਟਾਕਾ ਮਾਰਨਾ ਕਹਿੰਦੇ ਆ। ਪਟਾਕਾ ਮਾਰਨ ਦੇ ਵਿੱਚ ਇੱਕ ਬੰਟ ਵੀ ਹੁੰਦੀ ਜਿਹਦੇ ਵਿੱਚ ਦਾਣਿਆਂ ਦੀ ਥਾਂ 'ਤੇ ਕਾਲਸ ਬਣ ਜਾਂਦੀ ਹੈ। ਪਰ ਜਿਹੜੀ ਇਹ ਹਲਦੀ ਰੋਗ ਆ, ਇਹਦੇ ਵਿੱਚ ਦਾਣਿਆਂ ਦੀ ਥਾਂ 'ਤੇ ਪੀਲੇ ਤੋਂ ਹਰੇ ਰੰਗ ਦੀ ਜਿਹੜੀ ਧੂੜੇਦਾਰ ਉੱਲੀ ਦੇ ਗੋਲੇ ਜਿਹੇ ਬਣਦੇ ਆ, ਬਾਹਰ ਨੂੰ ਲਮਕਣ ਲੱਗ ਪੈਂਦੇ ਆ, ਪਾਊਡਰ ਜਿਹਾ ਬਣ ਜਾਂਦਾ ਹੈਗਾ, ਕਾਫੀ ਵੱਡੇ ਵੱਡੇ ਉਹ ਗਟੋਲੀ ਵਾਂਗੂ ਹੁੰਦਾ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਸੋ ਜਿਹੜਾ ਹਲਦੀ ਰੋਗ ਆ, ਹਰ ਵਾਰੀ ਇਹਦੇ ਬਾਰੇ ਜਾਣਕਾਰੀ ਸਾਂਝੀ ਕਰੀਦੀ ਆ। ਕਈ ਕਿਸਾਨ ਵੀਰ ਆ ਜਿਹੜੇ ਹਲਦੀ ਰੋਗ ਜਦੋਂ ਆ ਜਾਂਦਾ ਉਦੋਂ ਪੁੱਛਦੇ ਆ। ਜਦੋਂ ਬਿਮਾਰੀ ਕੋਈ ਵੀ ਆ ਗਈ, ਉਦੋਂ ਬਾਅਦ ਤੁਹਾਡਾ ਜਦੋਂ ਤੱਕ ਬਿਮਾਰੀ ਤੁਹਾਨੂੰ ਨਜ਼ਰ ਆਉਂਦੀ, ਉਦੋਂ ਤੱਕ ਤੁਹਾਡਾ ਨੁਕਸਾਨ ਹੋ ਚੁੱਕਾ ਹੁੰਦਾ। ਆਪਾਂ ਕੀੜਾ ਵੇਖ ਕੇ ਸਪਰੇਆਂ ਕਰਨ ਭੱਜਦੇ ਹਾਂ, ਪਰ ਬਿਮਾਰੀ ਦਾ ਆਪਾਂ ਨੂੰ ਟਾਈਮ, ਸਹੀ ਟਾਈਮ ਕਦੋਂ ਆ, ਕਦੋਂ ਜਿਹੜੀ ਬਿਮਾਰੀ ਆਪਣੇ ਆ ਸਕਦੀ, ਕਿਹੜੀ ਸਟੇਜ 'ਤੇ ਸਭ ਤੋਂ ਵੱਧ ਨੁਕਸਾਨ ਕਰ ਸਕਦੀ, ਇਹਦੇ ਬਾਰੇ ਆਪਾਂ ਨੂੰ ਧਿਆਨ ਰੱਖਣ ਦੀ ਜ਼ਰੂਰਤ ਹੁੰਦੀ ਹੈ। ਜਿਹਦੇ ਵਿੱਚ ਖਾਸ ਤੌਰ 'ਤੇ ਗੋਭ ਸਮੇਂ ਝੋਨੇ ਦੀ ਫਸਲ ਦੇ ਵਿੱਚ ਰੋਗ ਆਉਣ ਦੇ ਸਭ ਤੋਂ ਵੱਧ ਚਾਂਸ ਹੁੰਦੇ ਆ। ਅਤੇ ਜੇ ਫਸਲ ਦੇ ਨਿਸਰਨ ਸਮੇਂ ਮੀਂਹ, ਬੱਦਲਵਾਈ ਵਧੇਰੇ ਸਿੱਲ ਰਵੇ, ਹਵਾ ਦੇ ਵਿੱਚ ਨਮੀ ਹੋਵੇ, ਜਿਹੜੀ ਕਿ ਆਪਾਂ ਲਗਾਤਾਰ ਖੇਤ 'ਚ ਪਾਣੀ ਖੜ੍ਹਾ ਰੱਖ ਕੇ ਹਿਊਮਿਡਿਟੀ ਜਿਹੜੀ ਫਸਲ ਦੇ ਨੇੜੇ ਵੱਧ ਬਣਾ ਕੇ ਰੱਖਦੇ ਹਾਂ, ਉਹਦੇ ਕਰਕੇ ਵੀ ਰੋਗ ਜਿਹੜਾ ਹੈਗਾ ਇਹ ਆ ਸਕਦਾ, ਗਟੋਲੀ ਰੋਗ, ਝੂਠੀ ਕਾਂਗਿਆਰੀ। ਜਿੱਥੇ ਖੇਤਾਂ ਦੇ ਵਿੱਚ ਰੂੜੀ ਜ਼ਰੂਰਤ ਤੋਂ ਜ਼ਿਆਦਾ ਪਾਈ ਹੈ, ਜਿੱਥੇ ਆਪਾਂ ਨਾਈਟ੍ਰੋਜਨ, ਯੂਰੀਆ ਜ਼ਰੂਰਤ ਤੋਂ ਜ਼ਿਆਦਾ ਪਾਈ ਹੈ। ਕਈ ਕਿਸਾਨ ਵੀਰਾਂ ਦਾ ਫਾਰਮੂਲਾ ਹੈਗਾ ਕਿ ਅਸੀਂ ਜਲਦੀ ਖਤਮ ਕਰ ਦਈਏ ਤਾਂ ਫਸਲ ਦੇ ਵਿੱਚ ਰੋਗ ਨਹੀਂ ਆਊਗਾ ਜਿਹੜਾ ਗੋਭ ਸਮੇਂ ਆਉਣਾ। ਜਲਦੀ ਖਤਮ ਕਰਨ ਦਾ ਕੋਈ ਮਸਲਾ ਨਹੀਂ ਹੈ, ਸਹੀ ਡੋਜ਼ ਅਤੇ ਸਹੀ ਸਮੇਂ 'ਤੇ ਪਾਉਣ ਦਾ ਮਸਲਾ ਹੈਗਾ। ਉਹ ਜੇ 26 ਦੇ ਵਿੱਚ PR-126 'ਚ 35 ਦਿਨ 'ਤੇ ਖਤਮ ਕਰਨੀ ਤਾਂ 35 'ਤੇ ਕਰ ਦਿਓ ਡੋਜ਼, ਪਰ ਸਹੀ ਪਾਓ। ਦਰਮਿਆਨੀਆਂ ਜ਼ਮੀਨਾਂ 'ਚ 90 ਕਿੱਲੋ, ਹਲਕੀਆਂ 'ਚ 110 ਕਿੱਲੋ ਤੱਕ ਪਾ ਸਕਦੇ ਆ। ਭਾਰੀਆਂ 'ਚ ਜਾਂ ਖੇਤ ਦੇ ਵਿੱਚ ਤੁਸੀਂ ਪਰਾਲੀ ਵਾਹੁੰਦੇ ਆ, ਹਰੀਆਂ ਖਾਦਾਂ ਕਰਦੇ ਤਾਂ ਉਦੋਂ ਘਟਾ ਸਕਦੇ 25-30 ਕਿੱਲੋ। ਅਤੇ ਲਗਾਤਾਰ ਖੇਤ 'ਚ ਪਾਣੀ ਖੜ੍ਹਾ ਰੱਖਣਾ, ਹਵਾ ਦੇ ਵਿੱਚ ਨਮੀ 80% ਤੋਂ ਉੱਤੇ ਹੈ, ਜੇ 90% ਹੋਵੇ ਤਾਂ ਟੈਂਪਰੇਚਰ 25 ਤੋਂ 35 ਦੇ ਦਰਮਿਆਨ ਆ ਤਾਂ ਹਲਦੀ ਰੋਗ ਆ ਸਕਦਾ। ਜਦੋਂ ਫਸਲ ਨਿਸਾਰੇ ਦੇ ਨੇੜੇ ਗੋਭ ਦੇ ਸਮੇਂ ਜਾਂਦੀ ਹੈ, ਉਦੋਂ ਕੋਸ਼ਿਸ਼ ਕਰੋ ਕਿ ਆਪਾਂ ਲਗਾਤਾਰ ਨਹਿਰੀ ਪਾਣੀ ਖੇਤ ਦੇ ਵਿੱਚ ਨਾ ਛੱਡੀਏ ਝੋਨੇ ਦੀ ਫਸਲ ਦੇ ਵਿੱਚ, ਤਾਂ ਕਿ ਇਹ ਰੋਗ ਆ ਜਿਹੜਾ ਉਹ ਹਮਲਾ ਨਾ ਕਰ ਸਕੇ। ਰੋਗੀ ਬੀਜ ਨਾ ਵਰਤੀਏ। ਅਤੇ ਜਦੋਂ ਇਹ ਹਵਾ ਦੇ ਨਾਲ ਵੀ ਜਿਹੜੇ ਸਪੋਰ ਇੱਕ ਥਾਂ ਤੋਂ ਦੂਜੇ ਥਾਂ ਜਾ ਸਕਦੇ, ਜੇ ਰੋਗ ਆ ਗਿਆ ਫਿਰ ਉਦੋਂ ਬਾਅਦ ਸਪਰੇਅ ਕਰਨ ਦਾ ਫਾਇਦਾ ਨਹੀਂ ਹੁੰਦਾ, ਫਿਰ ਆਪਾਂ ਇੱਕ ਥਾਂ ਤੋਂ ਦੂਜੀ ਥਾਂ 'ਤੇ ਸਪੋਰ ਆਪਦੇ ਆਪ ਹੀ ਭੇਜਦੇ ਹਾਂ। ਸਭ ਤੋਂ ਵੱਧ ਇਨਫੈਕਸ਼ਨ ਕਰਦਾ ਗੋਭ ਸਮੇਂ, ਜਦੋਂ ਫਸਲ ਜਿਹੜੀ ਹੈਗੀ ਆ ਨਿਸਾਰਾ ਕਰ ਰਹੀ ਹੁੰਦੀ ਹੈ, ਅਰਲੀ ਫਲਾਵਰਿੰਗ ਸਟੇਜ, ਜਦੋਂ ਬੂਰ ਪੈਣੇ ਦੀ ਸਟਾਰਟਿੰਗ ਆ, ਉਦੋਂ ਵੀ ਇਨਫੈਕਟ ਕਰ ਸਕਦਾ। ਅਤੇ ਜਦੋਂ ਸਪਾਈਕਲੈਟ ਮੈਚੁਰ ਹੋਣੇ ਸ਼ੁਰੂ ਹੁੰਦੇ ਆ ਦੋਧਾ ਸਟੇਜ 'ਤੇ, ਜੇ ਸਪੋਰ ਉਦੋਂ ਜਰਮੀਨੇਟ ਕਰਦੇ ਆ ਤਾਂ ਉਸ ਟਾਈਮ ਦੇ ਉੱਤੇ ਵੀ ਇਹ ਹਮਲਾ ਕਰ ਸਕਦਾ ਹੈਗਾ, ਜਿਹਦੇ ਨਾਲ ਦਾਣੇ ਦਾ ਭਾਰ ਘੱਟ ਸਕਦਾ, ਦਾਣੇ ਦੀ ਕੁਆਲਿਟੀ ਖਰਾਬ ਹੋ ਸਕਦੀ ਹੈ।
ਸੋ ਇਹਦੇ ਵਿੱਚ ਜੇ ਆਪਾਂ ਗੱਲ ਕਰੀਏ ਰੋਕਥਾਮ ਦੀ, ਰੋਕਥਾਮ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਇਹੀ ਹੈ ਕਿ ਆਪਾਂ ਫਸਲ ਦੇ ਨੇੜੇ ਤੇੜ ਸਿੱਲ, ਅਲਟਰਨੇਟ ਵੈਟਿੰਗ ਅਤੇ ਡਰਾਈਂਗ। ਪਾਣੀ ਜਦੋਂ ਖੇਤ 'ਚ ਜੀਰ ਗਿਆ, 2-3 ਦਿਨ ਬਾਅਦ ਪਾਣੀ ਛੱਡੋ, ਮਤਲਬ ਪਾਣੀ ਹਵਾ ਲਵਾ ਲਵਾ ਕੇ ਖੇਤ ਨੂੰ ਲਾਓ। ਯੂਰੀਆ ਦੀ ਓਵਰਡੋਜ਼ ਨਾ ਪਾਓ, ਜਿਹੜੀ ਕਿ ਆਪਾਂ ਚਾਰ ਚਾਰ ਗੱਟਿਆਂ 'ਤੇ, ਪੰਜ ਪੰਜ 'ਤੇ ਵੀ ਕਈ ਕਿਸਾਨ ਵੀਰ ਤਾਂ ਦਲੀਲ ਦਿੰਦੇ ਹੁੰਦੇ ਕਿ 26 ਤਾਂ ਪੰਜ ਗੱਟਿਆਂ ਤੋਂ ਬਿਨਾਂ ਨਹੀਂ ਹੁੰਦਾ, ਫਿਰ ਇਹ ਤੋਂ ਬਾਅਦ 6 'ਤੇ ਅਤੇ ਫਿਰ 7 'ਤੇ ਪਹੁੰਚ ਜਾਂਗੇ। ਪਰ ਜਦੋਂ ਫਿਰ ਜਿਵੇਂ ਹੀ ਇਹਦਾ ਰੇਟ ਵੱਧਦਾ ਤਾਂ ਫਿਰ ਆਪਾਂ ਨੂੰ ਜਿਹੜੀ ਹੈਗੀ ਇਹਦੀ ਘੱਟ ਵਰਤੋਂ ਕਰਨੀ ਪਊਗੀ, ਜਿਹਦੇ ਨਾਲ ਆਪਣਾ ਖਰਚਾ ਵਧੂਗਾ। ਇਸ ਕਰਕੇ ਜਿਹੜੀ ਜੁਡੀਸ਼ੀਅਸ ਯੂਜ਼ ਹੈ, ਸਹੀ ਵਰਤੋਂ ਸਹੀ ਸਮੇਂ 'ਤੇ। ਆਮ ਹੀ ਹੁਣ ਦੇਖੀਦਾ ਕਿ ਖੜ੍ਹੇ ਪਾਣੀ ਦੇ ਵਿੱਚ ਦੁਪਹਿਰ ਵੇਲੇ ਯੂਰੀਆ ਜਿਹੜੀ ਹੈਗੀ ਆਪਾਂ ਪਾ ਰਹੇ ਹੁੰਦੇ ਹਾਂ। ਵਾਰ-ਵਾਰ ਬੇਨਤੀਆਂ ਕਰੀਦੀਆਂ, ਖੇਤ ਦੇ ਵਿੱਚ ਪਾਣੀ ਨਾ ਹੋਵੇ ਉਦੋਂ ਯੂਰੀਆ ਪਾਈਏ। ਸਵੇਰ ਜਾਂ ਸ਼ਾਮ ਦੇ ਵੇਲੇ ਚਲੋ ਇਹ ਮਜਬੂਰੀ ਆ ਕਿ ਕਿਸੇ ਕੋਲ 100 ਏਕੜ ਹੈਗੀ ਤਾਂ ਉਹ ਟਾਈਮ ਨਹੀਂ ਫਿਕਸ ਕਰ ਸਕਦੇ, ਪਰ ਜਿਹਦੇ ਕੋਲੇ ਜਿੰਨਾ ਕੁ ਰਕਬਾ ਹੈਗਾ ਉਹਨੇ ਜੇ ਘੱਟ ਰਕਬਾ ਤਾਂ ਉਹਨੂੰ ਆਪਾਂ ਸਹੀ ਤਰੀਕੇ ਵੀ ਵਰਤ ਸਕਦੇ ਹੈਗੇ ਆ। ਯੂਰੀਆ ਪਾਉਣ ਤੋਂ 2 ਦਿਨ ਬਾਅਦ ਪਾਣੀ ਛੱਡਣਾ ਚਾਹੀਦਾ। 30-35 ਕਿੱਲੋ ਤੋਂ ਡੋਜ਼ ਵੱਧ ਨਹੀਂ ਪਾਉਣੀ। ਅਤੇ ਇਹਦੇ ਵਿੱਚ ਸਿਰਫ ਆਪਣਾ ਯੂਰੀਆ ਦੇ ਉੱਤੇ ਹੀ ਆਪਾਂ ਪੂਰਾ ਮਾਹਰ ਬਣੇ ਹੋਏ ਕਿ ਇੱਕ ਗੱਟਾ, ਡੇਢ ਗੱਟਾ ਤੋਂ ਆਪਾਂ ਇੱਕ ਵਾਰੀ 'ਚ ਪਾਉਣਾ, ਚਾਰ ਚਾਰ ਪੰਜ ਪੰਜ ਗੱਟਿਆਂ ਤੋਂ ਬਿਨਾਂ ਫਸਲ ਨਹੀਂ ਹੁੰਦੀ। ਬੈਲੈਂਸ ਨਿਊਟ੍ਰੀਸ਼ਨ ਆਪਾਂ ਦਿੰਦੇ ਨਹੀਂ ਹੈਗੇ, ਜਿਹਦੇ ਵਿੱਚ ਮਾਈਕਰੋ ਨਿਊਟਰੀਐਂਟ ਹੈ, ਜ਼ਿੰਕ, ਲੋਹਾ, ਬੋਰੋਨ, ਤੁਹਾਡਾ ਵੱਡੇ ਤੱਤ ਆ, ਜਿਨ੍ਹਾਂ ਦੇ ਵਿੱਚ ਪੋਟਾਸ਼ ਤੱਤ ਦਾ ਬੜਾ ਮਹੱਤਵ, ਜਿਹੜਾ ਬਿਮਾਰੀਆਂ ਕੀੜੇ ਮਕੌੜਿਆਂ ਦੇ ਪ੍ਰਤੀ ਸਹਿਣ ਸ਼ਕਤੀ ਫਸਲ ਦੇ ਵਿੱਚ ਪੈਦਾ ਕਰਦਾ ਹੈਗਾ। ਇਹ ਗੱਲਾਂ ਕਿਸਾਨ ਦੋਸਤੋ ਸਾਰੀਆਂ ਧਿਆਨ ਮੰਗਦੀਆਂ ਨੇ। ਹੁਣ ਆ ਗਈ ਗੱਲ ਆਪਾਂ ਸਪਰੇਅ ਕਰਨੀ ਕਦੋਂ ਆ, ਕਿਉਂਕਿ ਇਹ ਜਿਹੜੀ ਬਿਮਾਰੀ ਆ, ਇਹਦੇ ਵਿੱਚ ਬਿਮਾਰੀ ਆਉਣ ਤੋਂ ਬਾਅਦ ਸਪਰੇਅ ਕਰਨ ਦੀ ਜਗ੍ਹਾ ਬਿਮਾਰੀ ਆਉਣ ਤੋਂ ਰੋਕਣ ਵਾਸਤੇ ਆਪਾਂ ਨੂੰ ਸਪਰੇਅ ਕਰਨ ਦੀ ਜ਼ਰੂਰਤ ਹੈਗੀ ਆ। ਜਿੱਥੇ ਜਿੱਥੇ ਪਿਛਲੇ ਸਾਲਾਂ ਦੇ ਵਿੱਚ ਇਹ ਰੋਗ ਆਇਆ ਸੀ, ਬੇਨਤੀ ਆ ਉੱਥੇ ਆਪਾਂ ਗੋਭ 'ਚ ਆ ਜਦੋਂ ਫਸਲ, ਉਦੋਂ ਆਪਾਂ ਸਪਰੇਅ ਕਰਨੀ ਆ। ਬਰੋਡ ਸਪੈਕਟਰਮ ਉੱਲੀਨਾਸ਼ਕ ਕਾਫੀ ਹੱਦ ਤੱਕ ਇਹਦੇ ਜਿਹੜੇ ਹੈਗੇ ਇਫੈਕਟਿਵ ਹੈਗੇ ਆ, ਪਰ ਸਭ ਤੋਂ ਵੱਧ ਜੇ ਚੰਗਾ ਰਿਜ਼ਲਟ ਆ ਤਾਂ ਕਾਪਰ ਬੇਸਡ ਉੱਲੀਨਾਸ਼ਕ ਨੇ, ਜਿਹਦੇ ਵਿੱਚ ਬਲਾਈਟੋਕਸ ਆ, ਕਾਪਰ ਆਕਸੀਕਲੋਰਾਈਡ ਜਾਂ ਕੋਸਾਈਡ ਆ, 46 DF copper hydroxide. ਇਹ ਤੁਸੀਂ ਦੋਵਾਂ ਚੋਂ ਕੋਸਾਈਡ ਆ ਜਿਹੜਾ ਇਹ ਤੋਂ ਵੱਧ ਇਫੈਕਟ ਆ, ਕਾਪਰ ਆਕਸੀਕਲੋਰਾਈਡ ਤੋਂ ਵੀ ਵੱਧ ਇਫੈਕਟ ਆ ਕਾਪਰ ਹਾਈਡਰੋਕਸਾਈਡ। ਅੱਧਾ ਕਿੱਲੋ ਪ੍ਰਤੀ ਏਕੜ ਦੇ ਹਿਸਾਬ ਨਾਲ 200 ਲੀਟਰ ਪਾਣੀ ਦੇ ਵਿੱਚ ਪਾ ਕੇ ਜਦੋਂ ਫਸਲ ਗੋਭ 'ਚ ਆ, ਮਤਲਬ ਤਣੇ 'ਚ ਮੁੰਜਰ ਬਣ ਰਹੀ ਹੈ, ਬਣ ਚੁੱਕੀ ਹੈ, ਮੁੰਜਰ ਬਾਹਰ ਨਿਕਲਣ ਤੋਂ ਪਹਿਲਾਂ ਪਹਿਲਾਂ ਆਪਾਂ ਤਸੱਲੀ ਦੇ ਨਾਲ ਬਹੁਤ ਵਧੀਆ ਤਰੀਕੇ ਨਾਲ ਸਪਰੇਅ ਕਰਨੀ ਆ। ਜੇ ਆਪਾਂ ਕਈ ਵਾਰ ਕਿਸਾਨ ਵੀਰ ਪੁੱਛਦੇ ਹੁੰਦੇ ਕਿ ਅਸੀਂ 30% ਨਸਾਰੇ 'ਤੇ ਕਰਦੇ ਹਾਂ ਸਪਰੇਅ, ਠੀਕ ਹੈ, ਜੇ ਬਿਮਾਰੀ ਨਹੀਂ ਆਈ ਤਾਂ ਉਦੋਂ ਤੁਸੀਂ ਕਰ ਲਓ, ਉਹ ਤੁਹਾਡਾ ਆਪਦਾ ਫਾਰਮੂਲਾ ਅਤੇ ਤੁਹਾਡੀ ਆਪਦੀ ਸਮਝ ਹੈਗੀ ਆ। ਪਰ ਜੇ ਗੋਭ ਸਮੇਂ ਆਪਾਂ ਕਰਾਂਗੇ ਤਾਂ ਉਹਦਾ ਨਤੀਜਾ ਵੱਧ ਮਿਲੂਗਾ। ਫਲਾਵਰਿੰਗ ਟਾਈਮ ਕਰਨੀ ਆ, ਉਹ ਤੁਹਾਡੀ ਮਰਜ਼ੀ ਆ, ਪਰ ਜਿਹੜੀ ਸਹੀ ਰਿਕਮੈਂਡੇਸ਼ਨ ਆ ਗੋਭ ਸਮੇਂ ਸਪਰੇਅ ਕਰਨੀ ਆ। ਉਦੋਂ ਬਾਅਦ ਜਿਵੇਂ ਹੀ ਆਪਣੀ ਜਿਹੜੀ ਹੈਗੀ ਆ ਫਸਲ ਨਸਾਰਾ ਕਰ ਰਹੀ ਆ, ਫਲਾਵਰਿੰਗ ਕਰ ਰਹੀ, ਫਸਲ ਦਾ ਖਿਆਲ ਨਿਰੀਖਣ ਕਰਦੇ ਰਹਿਣਾ। ਜੇ ਆਪਾਂ ਨੂੰ ਰੋਗ ਲੱਗਦਾ ਕਿ ਕਿਤੇ ਕਿਤੇ ਆ ਗਿਆ, ਫਿਰ ਆਪਾਂ ਤੁਰੰਤ ਸਪਰੇਅ ਰਿਪੀਟ ਕਰ ਸਕਦੇ, ਪਰ ਗੋਭ ਸਮੇਂ ਤੁਸੀਂ ਤਸੱਲੀ ਨਾਲ ਵਧੀਆ ਤਰੀਕੇ ਨਾਲ ਇਹ ਉੱਲੀਨਾਸ਼ਕ ਦੀ ਸਪਰੇਅ ਕੀਤੀ ਤਾਂ ਰੋਗ ਆਪਣੇ ਆਉਂਦਾ ਹੀ ਨਹੀਂ। ਨਾਲ ਤੁਸੀਂ ਸਟ੍ਰੈਪਟੋਸਾਈਕਲਿਨ ਜਿਹੜੇ 15-20 ਗ੍ਰਾਮ, 10 ਗ੍ਰਾਮ ਉਹ ਪਾਉਣਾ, ਉਹ ਵੀ ਪਾ ਸਕਦੇ, ਰਿਜ਼ਲਟ ਵਧੀਆ ਮਿਲਣਗੇ। ਇਹ ਤੋਂ ਇਲਾਵਾ ਕਈ ਕਿਸਾਨ ਵੀਰ ਪੁੱਛਦੇ ਹੁੰਦੇ, ਪਕੋਕਸੀ ਸਟੋਬਨ 400 ml ਉਹ ਵੀ ਕਰ ਸਕਦੇ ਆ। ਟਰਾਈਫਲੋਕਸੀ ਪਲੱਸ ਟੈਬੂਕੋਨਾਜ਼ੋਲ ਦੀ ਵੀ ਕੁਝ ਹੱਦ ਤੱਕ ਜਿਹੜੀ ਰੋਕਥਾਮ ਇਹ ਕਰਦਾ ਹੈਗਾ ਰੋਗ ਦੀ।